ਸੋ ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਦੀ ਇਸ ਵੀਡੀਓ 'ਚ ਮੈਂ ਦੱਸਣਾ ਯਾਰ, ਮੈਂ ਕਿਹੜੀਆਂ ਚੀਜ਼ਾਂ ਲਈ ਬਹੁਤ ਜ਼ਿਆਦਾ ਰੱਬ ਨੂੰ ਸ਼ੁਕਰਗੁਜ਼ਾਰ ਹਾਂ। ਸਭ ਤੋਂ ਪਹਿਲਾਂ ਯਾਰ, ਮੇਰਾ ਸਰੀਰ ਵਧੀਆ ਕੰਮ ਕਰ ਰਿਹਾ, ਰੱਬਾ ਤੁਹਾਡਾ ਬਹੁਤ ਬਹੁਤ ਰੱਬ ਧੰਨਵਾਦ, ਮੇਰਾ ਸਾਰਾ ਸਰੀਰ ਵਧੀਆ ਫਿੱਟ ਕੰਮ ਕਰ ਰਿਹਾ। ਦੂਜੀ ਚੀਜ਼, ਮੈਂ ਇਸ ਵੇਲੇ ਦੁਬਈ 'ਚ ਹਾਂ ਅਤੇ ਮੈਨੂੰ ਇੱਕ ਜੋਬ ਮਿਲੀ ਹੋਈ ਆ, ਜਿਹੜਾ ਕਿ ਮੇਰੇ ਪਰਿਵਾਰ ਦਾ ਅਤੇ ਮੇਰਾ ਮੈਨੂੰ ਮਤਲਬ ਕਿ ਰੁਜ਼ਗਾਰ ਪ੍ਰੋਵਾਡ ਪ੍ਰੋਵਾਈਡ ਕਰ ਰਹੀ ਆ ਅਤੇ ਇਹਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਪਹਿਲਾਂ ਆਪਦੇ ਸਰੀਰ ਵਧੀਆ ਕੰਮ ਕਰ ਰਿਹਾ ਮੇਰਾ, ਦੂਜਾ ਮੇਰਾ ਜਿਹੜਾ ਕੰਮ ਕਰ ਰਿਹਾ ਉਹਦੇ ਲਈ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੀਜਾ, ਮੈਂ ਸਭ ਤੋਂ ਜ਼ਿਆਦਾ ਸ਼ੁਕਰਗੁਜ਼ਾਰ ਹੈਗਾ ਆਪਦੇ ਪਰਿਵਾਰ ਲਈ, ਵੀ ਮੇਰਾ ਪਰਿਵਾਰ ਮੇਰੇ ਨਾਲ ਆ ਹਮੇਸ਼ਾ, ਕੋਈ ਵੀ ਪ੍ਰੋਬਲਮ ਜਾਂ ਕੋਈ ਵੀ ਮੈਨੂੰ ਐਂ ਹਮੇਸ਼ਾ ਮੇਰੇ ਦਿਮਾਗ 'ਚ ਰਹਿੰਦੀ ਵੀ ਹਾਂ, ਮੇਰਾ ਪਰਿਵਾਰ ਮੇਰੇ ਨਾਲ ਆ। ਅਤੇ ਇਹ ਤਿੰਨ ਚੀਜ਼ਾਂ ਮੇਰੇ ਲਈ ਬਹੁਤ ਜ਼ਰੂਰੀ ਆ ਅਤੇ ਹੁਣ ਮੈਂ ਕੋਸ਼ਿਸ਼ ਕਰ ਰਿਹਾ ਵਾ ਇਹ ਚੀਜ਼ਾਂ ਨੂੰ ਹੋਰ ਇੰਪਰੂਵ ਕਰਾਂ, ਹੋਰ ਇਹਨਾਂ 'ਤੇ ਕੰਮ ਕਰਾਂ ਅਤੇ ਵੱਧ ਤੋਂ ਵੱਧ ਜਿਵੇਂ ਆਪਦਾ ਹੁਣ ਮੈਂ ਜੋਬ ਨੂੰ ਛੱਡ ਕੇ ਕੁਛ ਅਗਾਂਹ ਜਿਵੇਂ ਆਪਦਾ ਪਰਸਨਲ ਬ੍ਰੈਂਡ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ, ਸਰੀਰ ਨੂੰ ਹੋਰ ਇੰਪਰੂਵਮੈਂਟ ਕਰ ਰਿਹਾ ਦਿਨੋਂ ਦਿਨ, ਰੋਜ਼ ਜਿੰਮ ਜਾਣ ਜਾਣ ਦੀ ਕੋਸ਼ਿਸ਼ ਕਰਦਾ ਅਤੇ ਇਸ ਤਰੀਕੇ ਨਾਲ ਹੁਣ ਮੈਂ ਬਹੁਤ ਜ਼ਿਆਦਾ ਧਿਆਨ ਆਪਦਾ ਫੋਕਸ ਇਹ ਚੀਜ਼ਾਂ ਦੇ ਰਿਹਾ ਵਾਂ। ਪਰ ਅੱਜ ਦੇ ਇਸ ਟਾਈਮ 'ਤੇ ਵੀ ਮੈਂ ਪੂਰਾ ਖੁਸ਼ ਹਾਂ, ਪੂਰਾ ਸੈਟਿਸਫਾਈ ਹਾਂ, ਹਾਂ ਬਈ ਮੈਂ ਬਹੁਤ ਵਧੀਆ ਚੀਜ਼ ਕਰ ਰਿਹਾ ਵਾਂ ਅਤੇ ਬਹੁਤ ਖੁਸ਼ ਹਾਂ। ਇਸ ਕਰਕੇ ਰੱਬ ਦਾ ਧੰਨਵਾਦ, ਰੱਬ ਦਾ ਬਹੁਤ ਬਹੁਤ ਸ਼ੁਕਰੀਆ। ਹੇ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਹੀ ਆਪਦੀ ਮਿਹਰ ਬਣਾਈ ਰੱਖਿਓ ਅਤੇ ਮਿਹਨਤ ਕਰਨ ਦਾ ਬਲ ਬਖਸ਼ਿਓ, ਕਿਉਂਕਿ ਇੱਦੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਕਨਫਿਊਜ਼ ਸੀ, ਬਹੁਤ ਜ਼ਿਆਦਾ ਮੇਰੀ ਮੈਂਟਲ ਹੈਲਥ ਖਰਾਬ ਸੀ ਅਤੇ ਹੁਣ ਮੈਂ ਆਪਦੇ ਆਪ ਨੂੰ ਪਿਛਲੇ ਤਿੰਨਾਂ ਚਾਰਾਂ ਪੰਜਾਂ ਮਹੀਨਿਆਂ ਤੋਂ ਇੰਨਾ ਜ਼ਿਆਦਾ ਇੰਪਰੂਵਮੈਂਟ ਕੀਤਾ ਨਾ, ਅਤੇ ਹੁਣ ਮੈਂ ਡੇਲੀ ਬੇਸਿਸ 'ਤੇ ਖੁਸ਼ ਰਹਿੰਦਾ। ਅੱਗੇ ਮੈਂ ਅੱਕੇ ਰਹਿੰਦਾ ਸੀ ਹਮੇਸ਼ਾ। ਹੁਣ ਮੇਰੇ ਕੋਲ ਜੋ ਜੋ ਚੀਜ਼ਾਂ ਵੀ ਹੈਗੀਆਂ ਵਾ, ਉਹ ਉਹ ਚੀਜ਼ਾਂ ਲਈ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਬਹੁਤ ਜ਼ਿਆਦਾ ਮੈਨੂੰ ਬੈਠੇ ਨੂੰ ਵੈਸੇ ਹੀ ਮੈਨੂੰ ਐਂ ਕਈ ਚੀਜ਼ਾਂ ਚੇਤੇ ਆ ਜਾਂਦੀਆਂ, ਜਿਹਦੇ ਕਰਕੇ ਮੈਂ ਖੁਸ਼ ਹੋ ਜਾਂਦਾ। ਪਹਿਲਾਂ ਮੇਰੇ ਕੋਲ ਸਾਰਾ ਕੁਝ ਹੁੰਦਾ ਸੀਗਾ, ਫਿਰ ਵੀ ਮੈਂ ਬੜਾ ਦੁਖੀ ਹੁੰਦਾ ਸੀ। ਮੈਂ ਵੇਖਦਾ ਰਹਿਣਾ ਵੀ ਯਾਰ ਉਹਦੇ ਕੋਲ ਤਾਂ ਇਹ ਆ, ਉਹਦੇ ਕੋਲ ਤਾਂ ਐਂ ਆ, ਸੋਸ਼ਲ ਮੀਡੀਆ 'ਤੇ ਐਵੇਂ ਕੰਪੇਅਰ ਕਰਦਾ ਰਹਿਣਾ ਅਤੇ ਬੜੀ ਮੈਂਟਲ ਹੈਲਥ ਖਰਾਬ ਕੀਤੀ। ਪਰ ਹੁਣ ਜਦੋਂ ਦਾ ਮੈਂ ਸਿੱਖਿਆ ਨਾ ਵੀ ਕਿਵੇਂ gratitude ਆਪਾਂ ਆਪਦਾ ਰ ਜਿਹੜੀਆਂ ਚੀਜ਼ਾਂ ਆਪਣੇ ਕੋਲ ਹੈਗਾ ਉਹਨੂੰ ਸ਼ੁਕਰਗੁਜ਼ਾਰ ਕਰਨਾ, ਅਤੇ ਉਦੋਂ ਬਾਅਦ ਮੈਂ ਬਹੁਤ ਆਪਦਾ ਪੋਜ਼ੀਟਿਵ ਚੇਂਜ ਵੇਖਿਆ। ਅਤੇ ਸਭ ਤੋਂ ਵੱਡੀ ਇੱਕ ਚੀਜ਼ ਜਿਹੜੀ ਮੈਂ ਹਮੇਸ਼ਾ ਇਹੀ ਰੈਕਮੈਂਡ ਕਰਦਾ ਵੀ ਆਪਦੇ ਆਪ ਨੂੰ ਕਦੇ ਵੀ ਕ੍ਰਿਟੀਸਾਈਜ਼ ਨਹੀਂ ਕਰਨਾ, ਜੋ ਮਰਜ਼ੀ ਹੋ ਜਾਏ, ਅਤੇ ਇਹ ਚੀਜ਼ ਨੇ ਮੇਰੀ ਜ਼ਿੰਦਗੀ ਬਦਲਤੀ। ਸੋ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਮੈਂ ਦੱਸ ਹੁਣ ਮੈਂ ਰੋਜ਼ ਕੋਸ਼ਿਸ਼ ਕਰਿਆ ਕਰਨੀ ਆ ਵੀ ਵੀਡੀਓ ਇੱਕ ਮੈਂ ਇੱਥੇ ਆ ਕੇ ਬਣਾਇਆ ਕਰਾਂ, ਇੱਕ ਮੈਂ ਉੱਥੇ ਡਿਊਟੀ 'ਤੇ ਬਣਾਇਆ ਕਰਾਂ, ਕਿਉਂਕਿ ਕਈ ਵਾਰ ਇੱਥੇ ਆ ਕੇ ਟਾਈਮ ਨਹੀਂ ਲੱਗਦਾ। ਹੁਣ ਮੈਂ ਸੌਣ ਲੱਗਾ ਸੀ, ਪਰ ਫਿਰ ਵੀ ਮੈਨੂੰ ਐਂ ਸੀ ਮੈਂ ਇੱਕ ਵੀਡੀਓ ਤਾਂ ਰਿਕਾਰਡ ਹੀ ਕਰਨੀ, ਐਟਲੀਸਟ ਕੁਛ ਨਾ ਕੁਛ ਤਾਂ ਬੋਲ। ਤਾਂ ਕਰਕੇ ਮੈਂ ਅੱਜ gratitude ਜਰਨਲ ਹੀ ਆਪਦੀ ਸਿਰਫ ਮੋਬਾਇਲ 'ਤੇ ਕੀਤੀ ਹੈ। ਇਹ gratitude ਜਰਨਲ ਹੀ ਹੁੰਦੀ ਆ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਲਈ ਆਪਾਂ ਸ਼ੁਕਰਗੁਜ਼ਾਰ ਆ, ਉਹਨੂੰ ਯਾਦ ਕਰਨਾ ਅਤੇ ਰੱਬ ਦਾ ਸ਼ੁਕਰ ਕਰਨਾ। ਓਕੇ, ਅੱਜ ਦੀ ਵੀਡੀਓ 'ਚ ਇੰਨਾ ਹੀ।